ਦੀਪ।
ਹਾਂਜੀ।
ਮੈਂ ਭਾਜੀ ਹੁਣਾਂ ਨੂੰ ਨਾ ਕਹਿ ਤਾ ਵਾ ਕਿ ਕੁੜੀ ਨੂੰ ਤੇ ਨਾ ਲੈ ਕੇ ਨਹੀਂ ਆਉਣਾ। ਤੇ ਮੈਂ ਕਿਹਾ ਮੁੰਡੇ ਨੂੰ ਝਾਤੀ ਇੱਦਾਂ ਮਰਾ ਲਾਂਗੇ, ਨਹੀਂ ਤੇ ਇੱਥੇ ਘਰੇ ਸੱਦ ਲਾਂਗੇ, ਠੀਕ ਹੈ ਨਾ?
ਨਹੀਂ, ਇਦਾਂ ਹੀ ਚੰਗਾ ਆ, ਤੁਸੀਂ ਘਰੇ ਸੱਦ ਲਓ।
ਉਹਦੇ ਮੰਮੀ ਡੈਡੀ ਨੂੰ ਵੀ ਰਹਿਣ ਦਿੰਦੇ ਆ, ਉਹਨਾਂ ਨੂੰ ਕੱਲ੍ਹ ਹੀ ਸੱਦਣਾ ਵਾ, ਠੀਕ ਹੈ ਨਾ? ਮੁੜ ਕੇ ਕੋਈ ਗੱਲਬਾਤ ਹੋ ਗਈ, ਇਹਨਾਂ ਦਾ ਕੀ ਪਤਾ ਅਜੇ ਕੀ ਕਹਿਣਾ ਨਾ ਕੀ ਸਲਾਹ ਕਰਨੀ ਆ, ਠੀਕ ਹੈ ਨਾ?
ਇਦਾਂ ਕਰੋ, ਤੁਸੀਂ ਬਾਹਰ ਬਾਹਰ ਘਰ ਵਿਖਾ ਲਿਆਓ।
ਉਹ ਇੱਦਾਂ ਹੀ ਝਾਤੀ ਮਰਾ ਦਾਂਗੇ।
ਹਾਂ, ਤੇ ਇਹ ਆ ਵੀ ਮੁੰਡੇ ਨੂੰ ਵੀ ਕਿਤੇ ਬਹਾਨੇ ਨਾਲ ਇੱਥੇ ਸੱਦ ਲਾਂਗੇ ਘਰੇ।
ਆ ਮੈਂ ਕਿਹਾ ਚੱਲ ਆ ਜਾਣਗੇ ਨਾ, ਤੇ ਉਦੋਂ ਉਹਨੂੰ ਕਹਿ ਦਾਂਗੇ ਵੀ ਚੱਲ ਆ ਜਾ ਗਾ ਇੱਥੇ ਹੀ।
ਆਹ ਤੇ ਸਾਡੇ ਘਰੇ ਠੀਕ ਆ। ਮੈਂ
ਇੱਥੇ ਵਧੀਆ ਵਾ। ਇੱਥੇ ਘਰੇ ਇਹਨਾਂ ਨੂੰ ਜਾਂਦੇ ਜਾਂਦੇ ਦਿਖਾ ਦਾਂਗੇ, ਬਾਹਰੋਂ ਘਰ ਵਿਖਾ ਦਾਂਗੇ, ਇੱਥੋਂ ਝਾਤੀ ਮਰਾ ਦਾਂਗੇ।
ਅਜੇ ਵੇਖੀਏ ਸਹੀ ਵੀ
ਤੇ ਜੇ ਇਹਨਾਂ ਦਾ ਕੋਈ ਬਣ ਜੂਗਾ ਨਾ ਵਿਚਾਰ, ਸਲਾਹ ਬਣ ਜੂਗੀ, ਤੇ ਫੇਰ ਘਰ ਵੀ ਚੱਲ ਜਾਂਗੇ।
ਆਹੋ, ਇਸ ਤਰ੍ਹਾਂ ਹੀ ਕਰ ਲੈਂਦੇ ਆ।
ਤੇ ਉਹਦੇ ਮੰਮੀ ਡੈਡੀ ਨੂੰ ਵੀ ਮਿਲ ਲਾਂਗੇ।
ਇਸ ਤਰ੍ਹਾਂ ਹੀ ਕਰ ਲੈਂਦੇ ਮੈਂ ਕਿਹਾ।
ਹੁਣ ਤੁਸੀਂ ਪਤਾ ਕੀ ਕਰਿਓ, ਉਹਨੂੰ ਸੁਖਜਿੰਦਰ ਨੂੰ ਤੁਸੀਂ ਕਰਿਓ ਫੋਨ, ਉਹਨੂੰ ਕਹੋ ਵੀ 2 ਵਜੇ ਤੱਕ ਆ ਜਾਇਓ, ਠੀਕ ਹੈ ਨਾ? ਉਦੋਂ ਤੇ ਜੋਬਨ ਵੀ ਘਰੇ ਹੋਣਾ ਵਾ, ਤੇ ਮੁੜ ਕੇ ਉਹ ਨਾ ਕਿਤੇ ਚੱਲ ਜੇ।
ਮੈਂ ਨਾ ਕਰਦੀ ਆ ਫੋਨ ਉਹਨਾਂ ਨੂੰ, ਪੁੱਛਣੀ ਕੀ ਕਹਿੰਦੇ ਆ।
ਤੇ ਇਹ ਕਹਿ ਦਿਓ ਉਹਨਾਂ ਨੂੰ ਵੀ ਹੁਣ ਇਹਨਾਂ ਜੋਤ ਨੂੰ ਤੇ ਲਿਆਉਣਾ ਨਹੀਂਗਾ, ਤੇ ਇਦਾਂ ਹੀ ਠੀਕ ਵਾ ਮੈਂ ਕਹਿੰਦਾ।
ਮੁੱਕਦੀ ਗੱਲ ਇਹ ਆ, ਮੈਂ ਤੇ ਕਹਿਣ ਡਈ ਆ ਵੀ ਜੋਤ ਨੂੰ ਨਾਲ ਹੀ ਲਿਆਂਦੇ ਸਗੋਂ ਵਧੀਆ ਸੀ, ਤੇ ਉਹਨੇ ਘਰੇ ਰਹਿਣਾ ਸੀ ਤੇ ਇੱਥੇ ਵਿਖਾਉਣਾ ਸੀ। ਤੇ ਜੇ ਨਹੀਂ ਨਾ, ਅਸੀਂ ਆਪ ਨਾ ਜਾ ਕੇ ਲੈ ਆਈਏ ਦੋਵੇਂ ਜਣੇ ਉਹਨੂੰ ਨਾਲ।
ਤੂੰ ਰਹਿਣ ਦੇ, ਠੀਕ ਹੈ ਨਾ? ਬਾਰ-ਬਾਰ ਸਲਾਹਾਂ ਬਦਲਣੀਆਂ ਚੰਗੀ ਨਹੀਂ ਆ, ਠੀਕ ਹੈ ਨਾ? ਉਹਨਾਂ ਕਹਿਣਾ ਇਹਨਾਂ ਦੀ ਹੁਣੇ ਨਹੀਂ ਸਲਾਹ ਬਣਦੀ ਤੇ ਬਾਅਦ ਚ ਕੀ ਕਰਨਗੇ। ਹੁਣ ਇੱਕ ਵਾਰੀ ਉਹਨਾਂ ਨੂੰ ਕਹਿ ਦਿੱਤਾ ਵਾ, ਉਹਦੇ ਮੰਮੀ ਡੈਡੀ ਨੇ ਵੀ ਨਹੀਂ ਆਉਣਾ, ਠੀਕ ਹੈ? ਤੇ ਤੁਸੀਂ ਰਹਿਣ ਹੀ ਦਿਓ, ਬਾਅਦ ਚ ਵੇਖਾਂਗੇ।
ਚਲੋ ਸਹੀ ਕਹਿਣ ਡੇ ਤੁਸੀਂ, ਇਦਾਂ ਹੀ ਕਰ ਲੈਂਦੇ ਆ। ਮੈਂ ਕਰਦੀ ਆ ਫੋਨ ਨਾਲ, ਪੁੱਛਣੀ ਕੀ ਕਹਿੰਦੇ।
ਆਹ ਕਰ ਲਓ।
ਮੈਂ ਨਾ ਸੁਖਜਿੰਦਰ ਨਾਲ ਕਰ ਹੀ ਲੈਣੀ ਗੱਲ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਰਾ, ਠੀਕ ਠਾਕ ਹੋ?
ਹਾਂ, ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਹੈ, ਆਪਣੇ ਵਧੀਆ। ਤੇ ਕਿੱਦਾਂ ਹੋਏ ਤਿਆਰ ਕਿ ਨਹੀਂ ਜੇ ਆਉਣ ਲਈ?
ਹਾਂ ਹਾਂ, ਹੋ ਗਏ ਆ ਭੈਣ ਜੀ ਤਿਆਰ, ਅਸੀਂ ਤੁਹਾਡੇ ਕੋਲ ਨਾ 2 ਘੰਟੇ ਤੱਕ ਆ ਗਏ।
ਤੇ ਲਵਲੀ ਹੋਣੀ?
ਹਾਂ, ਲਵਲੀ ਹੋਣੀ ਵੀ ਆ ਜਾਣਗੇ ਸਾਡੇ ਨਾਲ ਹੀ।
ਤੇ ਜੋਤ ਨੂੰ ਲੈ ਕੇ ਆਉਣਾ ਫਿਰ ਕਿ ਨਹੀਂ ਨਾਲ?
ਜੋਤ ਨੂੰ ਪੁੱਛਿਆ ਤਾਂ ਮੈਂ ਹੈਗਾ ਸੀ ਤੇ ਕਹਿਣ ਡਈ ਸੀ ਕੋਈ ਗੱਲ ਨਹੀਂ ਆ, ਇਹਨਾਂ ਦੀ ਤਾਈ ਦੀ ਤੇ ਉਹਨੂੰ ਮੈਂ ਪੁੱਛ ਲੈਣੀ ਆ, ਜੇ ਤੇ ਉਹ ਮੰਨ ਗਈ ਤੇ ਠੀਕ ਆ, ਜੇ ਨਾ ਹੋਈ ਤੇ ਫੇਰ ਨਹੀਂ ਆਉਣਾ ਤੇ ਜੋਤ ਨੇ।
ਰਮਨ ਵੀ ਨਾ ਐਵੇਂ ਕਰਦੀ ਰਹਿੰਦੀ ਆ, ਇੱਥੇ ਘਰੇ ਹੀ ਆਉਣਾ ਸੀ ਤੇ ਨਾਲ ਲੈ ਆਉਂਦੀ ਜੋਤ ਨੂੰ ਵੀ।
ਓਏ ਤੁਸੀਂ ਭੈਣ ਜੀ ਪਹਿਲੋਂ ਨਹੀਂ ਨਾ ਦੱਸਿਆ, ਜੇ ਪਹਿਲੋਂ ਤੁਸੀਂ ਦੱਸਦੇ ਤੇ ਚੱਲ ਫਿਰ ਤਾਂ ਅਸੀਂ ਕੋਈ ਨਾ ਕੋਈ ਪ੍ਰੋਗਰਾਮ ਬਣਾ ਲੈਂਦੇ। ਉਹ ਹੁਣ ਵਿਚਾਰੀ ਦਾ ਸੂਟ ਹੈ ਨਹੀਂ ਕੋਈ ਉਹ ਦਵਾਉਣ ਵਾਸਤੇ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਤੇ ਇਦਾਂ ਕਰੋ ਫਿਰ ਟਾਈਮ ਦੇ ਨਾਲ ਆ ਜਾਓ, 2 ਕੁ ਵਜੇ ਦਾ ਰੱਖਿਆ ਜੇ ਟਾਈਮ ਘਰ।
ਹਾਂ, ਕੋਈ ਗੱਲ ਨਹੀਂ ਭੈਣ ਜੀ, ਅਸੀਂ ਪਹੁੰਚ ਜਾਂਦੇ 2 ਵਜੇ ਤੱਕ ਤੁਹਾਡੇ।
ਹਾਂ ਹਾਂ ਠੀਕ, ਘਰੇ ਆ ਜਾਓ ਫਿਰ, ਠੀਕ ਹੈ।
ਹਾਂ, ਆਪਣੇ ਘਰ ਦਾ ਹੀ ਆ ਨਾ ਪ੍ਰੋਗਰਾਮ ਜਾਂ ਮੁੰਡੇ ਵਾਲਿਆਂ ਦੇ?
ਨਹੀਂ ਨਹੀਂ, ਆਪਣੇ ਘਰ ਹੀ। ਮੁੰਡੇ ਵਾਲਿਆਂ ਦਾ ਫਿਰ ਮੈਂ ਉਦਾਂ ਬਾਹਰੋਂ ਬਾਹਰ ਝਾਤੀ ਮਰਵਾ ਲੈਂਦੇ ਤੁਹਾਨੂੰ, ਤੇ ਜੇ ਨਾ ਹੋਵੇ ਤਾਂ ਕਿਸੇ ਬਹਾਨੇ ਨਾਲ ਸੱਦ ਲਾਂਗੇ ਮੁੰਡੇ ਨੂੰ ਘਰ, ਫਿਰ ਇੱਥੇ ਵੇਖ ਲਾਂਗੇ।
ਠੀਕ ਹੈ, ਕੋਈ ਗੱਲ ਨੀ ਭੈਣ ਜੀ, ਅਸੀਂ ਆਏ।
ਹਾਂ, ਚੱਲ ਠੀਕ ਹੈ, ਫਿਰ ਟਾਈਮ ਦੇ ਨਾਲ ਆ ਜਿਓ, ਠੀਕ ਹੈ?
ਹਾਂਜੀ, ਠੀਕ ਹੈ, ਠੀਕ ਹੈ, ਪਹੁੰਚ ਜਾਵਾਂਗੇ ਜੀ ਟਾਈਮ ਨਾਲ।
ਓਕੇ। ਮੇਰੀ ਗੱਲ ਸੁਣੋ, ਬੈਠੇ ਜੇ?
ਹਾਂ।
ਮੈਂ ਨਾ ਕੀਤੀ ਗੱਲ ਸੁਖਜਿੰਦਰ ਨਾਲ।
ਠੀਕ ਆ।
ਤੇ ਫਿਰ ਮੈਂ ਉਹਨਾਂ ਨੂੰ ਕਹਿ ਤਾ ਵੀ ਤੁਸੀਂ 2 ਵਜੇ ਤੱਕ ਨਾ ਘਰੇ ਆ ਜਾਓ ਇੱਥੇ। ਤੇ ਲਵਲੀ ਨਾਲ ਨਾਲ ਲੈ ਆਇਓ।
ਚਲੋ ਵਧੀਆ। ਹੁਣ ਜੋਤ ਵੱਲੋਂ ਤਾਂ ਨਹੀਂ ਕੋਈ ਗੱਲ ਹੋਈ?
ਜੋਤ ਵੱਲੋਂ ਮੈਂ ਕਿਹਾ ਸੀ, ਮੈਂ ਤੇ ਨਾਲ ਹੀ ਲਿਆਉਂਦੇ, ਘਰੇ ਆਉਣਾ ਸੀ ਇੱਥੇ ਮੇਰੇ ਕੋਲ ਹੀ।
ਹੂੰ ਹੂੰ ਹੂੰ
ਤੇ ਇਹ ਨਹੀਂ, ਇਹਦੇ ਕੋਲ ਸੂਟ ਹੈ ਨਹੀਂਗਾ, ਤੁਸੀਂ ਪਹਿਲਾਂ ਦੱਸਿਆ ਹੁੰਦਾ ਸਾਨੂੰ ਤੇ ਕੋਈ ਤਿਆਰੀ ਕੀਤੀ ਹੁੰਦੀ, ਤੇ ਹੁਣ ਯਕਦਮ ਤਿਆਰੀ ਕਿੱਦਾਂ ਕਰੀਏ ਦੱਸ?
ਹੂੰ ਹੂੰ ਹੂੰ।
ਉਦਾਂ ਦੀ ਮੈਂ ਗੱਲ ਕਰਕੇ ਆਈ ਆ, ਦੱਸ ਕੇ ਆਈ ਆ।
ਚੱਲ ਕੋਈ ਗੱਲ ਨਹੀਂ, ਹੁਣ ਕਰ ਲੈਂਦੇ।
ਤੇ ਇਹ ਵੀ ਦੋਵੇਂ ਜੀ ਨਾ ਕਿਸੇ ਪਾਸੇ ਲੱਗਦੇ ਹੀ ਨਹੀਂਗੇ।
ਹੂੰ। ਕੋਈ ਨਹੀਂ, ਰਹਿਣ ਦੇ, ਜਿੱਦਾਂ ਵੀ ਹੈਗੀ ਨੇ ਚੱਲ ਇਹਨਾਂ ਦੇ ਰਹਿਣ ਦੇ ਸਲਾਹ ਕੋਈ।
ਚਲੋ ਆਉਣਗੇ ਤੇ ਫਿਰ ਵੇਖਦੇ ਆ।
ਮੈਂ ਕਹਿੰਦਾ ਵੀ ਅਸੀਂ ਤੇ ਇਹਨਾਂ ਨੂੰ ਤਦ ਕਰਕੇ ਕਹੀਦਾ ਵਾ ਵੀ ਚੱਲ ਇਹ ਉਹਨਾਂ ਦੇ ਆਪਣੇ ਆ, ਠੀਕ ਆ, ਲਾਗੇ ਰਹਿਣਾ ਨਿਆਣਿਆਂ ਦੇ ਇਹਨਾਂ ਨੇ। ਨਹੀਂ ਤੇ ਜਿੱਦਾਂ ਇਹ ਹਰਕਤਾਂ ਕਰਦੇ ਆ, ਇਹਨਾਂ ਨੂੰ ਦੇ ਵਿੱਚ ਲੋੜ ਹੀ ਨਹੀਂ ਹੈ ਪੁੱਛਣ ਦੀ, ਮਰਜ਼ੀਆਂ ਤੇ ਆਪਣੀਆਂ ਕਰਦੇ ਆ।
ਚਲੋ ਗੱਲ ਸੁਣੋ ਮੇਰੀ, ਭਰਾ ਆ ਮੇਰਾ ਉਹ, ਪੁੱਛਣ ਦਾ ਮੇਰਾ ਵੀ ਫਰਜ਼ ਬਣਦਾ, ਸਾਰੀ ਗੱਲ ਦੱਸਣ ਦਾ ਫਰਜ਼ ਬਣਦਾ ਆ। ਮੁੜ ਕੇ ਕੱਲ੍ਹ ਨੂੰ ਕਹੂਗਾ ਵੀ ਭੈਣ ਤੂੰ ਕਿਹੜਾ ਮੈਨੂੰ ਫੋਨ ਕੀਤਾ ਪੁੱਛਿਆ ਸੀ। ਉਹਨਾਂ ਨੂੰ ਪੁੱਛ ਕੇ ਅੱਗੇ ਲਾ ਕੇ ਤੁਰਾਂਗੇ, ਫੇਰ ਹੀ ਚੰਗੇ ਰਵਾਂਗੇ ਅਸੀਂ ਵੀ, ਸੋਭਾ ਇੱਚ ਹੀ ਆ।
ਚੱਲ ਠੀਕ ਆ, ਕੁੜੀ ਦਾ ਕਰ ਲੈਂਦੇ ਵਿਆਹ, ਕੋਈ ਗੱਲ ਨਹੀਂ।
ਉਹ ਆਪ ਤੇ ਠੀਕ ਹੀ, ਪਤਾ ਨਹੀਂ ਇਹਨੂੰ ਵੀ ਕੀ ਹੋ ਗਿਆ ਆ, ਸੁਭਾਅ ਦਾ ਪਤਾ ਨਹੀਂ ਕਿੱਦਾਂ ਬਦਲ ਗਿਆ ਇੰਨਾ। ਨਹੀਂ ਤੇ ਬੜਾ ਹੀ ਕਰਦਾ ਹੁੰਦਾ ਸੀ ਆਪਣੇ ਭਰਾ ਨਾਲ ਵੀ।
ਚੱਲ ਕੋਈ ਗੱਲ ਨਹੀਂ, ਕਰ ਲੈਂਦੇ ਮਨ ਮਰਜ਼ੀ।
ਚੱਲ ਤਿਆਰ ਤੇ ਮੈਂ ਹੋ ਹੀ ਗਿਆ ਵਾਂ। ਐਦਾਂ ਕਰਨਾ ਵਾ, ਜੋਤ ਨੂੰ ਪੁੱਛ ਲੈਣਾ ਵਾ ਜੇ ਉਹਦੀ ਵੀ ਸਲਾਹ ਹੈਗੀ ਆ ਕੋਈ ਤੇ। ਜੋਤ, ਓਏ ਆ ਗੱਲ ਸੁਣ ਆਣ ਕੇ।
ਹਾਂਜੀ ਵੀਰ ਜੀ।
ਉਹ ਮੈਂ ਤੈਨੂੰ ਆਵਾਜ਼ ਤਾਂ ਮਾਰੀ ਸੀ ਵੀ ਮੈਂ ਚੱਲਿਆ ਵਾਂ ਹੁਣ, ਤਾਏ ਹੁਣੀ ਵੀ ਹੋ ਗਏ ਹੋਣੇ ਆ ਤਿਆਰ, ਫੇਰ ਕਹਿਣਗੇ ਵੀ ਲੇਟ ਕਰਤਾ ਵਾ ਤੂੰ।
ਅੱਛਾ। ਕੋਈ ਨਹੀਂ ਵੀਰ ਜੀ, ਤੁਸੀਂ ਜਾਓ ਤੇ ਆਰਾਮ ਨਾਲ ਜਾਇਓ ਹੈਂ, ਨਾਲੇ ਵੇਖ ਵੂਖ ਲਿਓ ਮਾੜਾ ਮੋਟਾ ਆਪਣੇ ਤੌਰ ਤੇ, ਭਾਵੇਂ ਭੂਆ ਫੁੱਫੜ ਜੀ ਹੁਣੀ ਕਰਨ ਦੇ ਆ, ਪਰ ਫਿਰ ਵੀ ਜੋ ਤੁਸੀਂ ਆਪਣੇ ਹੱਥੀਂ ਕਰ ਲੈਣਾ ਉਹ ਤੁਸੀਂ ਕਰਨਾ ਵਾ।
ਆਹੋ। ਉਹ ਚੱਲ ਕੋਈ ਗੱਲ ਨਹੀਂ, ਭੂਆ ਨੂੰ ਮੈਂ ਸਾਈਡ ਤੇ ਕਰਕੇ ਨਾ ਆਪ ਪੁੱਛੂੰਗਾ ਚੰਗੀ ਤਰ੍ਹਾਂ ਵੀ ਹੁਣ ਹੁਣ ਦੱਸ ਦਿਓ ਜੇ ਕੋਈ ਗੱਲਬਾਤ ਹੈਗੀ ਆ।
ਆਹੋ ਨਹੀਂ, ਮੁੜ ਕੇ ਤੁਹਾਨੂੰ ਪਤਾ ਬਾਅਦ ਚ ਔਖਾ ਹੋਊਗਾ। ਨਾਲੇ ਵੀਰ ਜੀ ਹੋਰ ਸਾਰੀਆਂ ਗੱਲਾਂ ਠੀਕ ਆ, ਬਸ ਇੱਕੋ ਗੱਲ ਦਾ ਧਿਆਨ ਰੱਖਿਓ, ਮੁੰਡਾ ਖਾਂਦਾ ਪੀਂਦਾ ਨਾ ਹੋਵੇ।
ਆਹੋ। ਨਹੀਂ, ਫੁੱਫੜ ਜੀ ਤੇ ਕਹਿਣ ਡੇ ਅੰਮ੍ਰਿਤਧਾਰੀ ਆ ਉਹ।
ਆਹੋ ਚਲੋ ਇਹ ਤੇ ਹੁਣ ਜਾ ਕੇ ਪਤਾ ਲੱਗਣਾ ਹਨਾ, ਭਾਵੇਂ 100 ਗੱਲਾਂ ਹੋ ਜਾਂਦੀਆਂ ਵਾ ਉਹਨਾਂ ਦੇ ਮੂੰਹ ਤੇ ਹਨਾ ਕਿੱਦਾਂ ਵੀ ਕਰਕੇ, ਪਰ ਜਿੱਦਾਂ ਤੁਸੀਂ ਹੁਣ ਮੁੰਡਿਆਂ ਮੰਡਿਆਂ 'ਚ ਜਾਂਦੇ ਜੇ ਤੁਹਾਨੂੰ ਜ਼ਿਆਦਾ ਪਤਾ ਹੋਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਉਹ ਤਾਂ ਪਤਾ ਕਰ ਹੀ ਲਵਾਂਗੇ। ਦਲਜੀਤ ਵੀਰ ਨਾਲ ਵੀ ਉੱਥੋਂ ਪੜ੍ਹਦੇ ਰਹੇ ਆ ਮੁੰਡੇ। ਕੋਈ ਨਹੀਂ, ਮੈਂ ਇਹਨਾਂ ਨੂੰ ਕਹੂੰਗਾ ਨਾ ਕਿ ਚੱਲ ਕਿਤੇ ਪਤਾ ਪੁਤਾ ਕਰ ਲੈਣ, ਆ ਝਾਤੀ ਮਾਰ ਆਉਂਦੇ ਉਹਨਾਂ ਨੂੰ।
ਵੀਰ ਜੀ ਉਹ ਤਾਂ ਇੱਕ ਗੱਲ ਆ, ਹੁਣ ਤੁਸੀਂ ਤਾਇਆ ਜੀ ਹੁਣਾਂ ਵੱਲ ਜਾਣ ਡੇ ਜੇ ਵਾਰ-ਵਾਰ, ਉਹਨਾਂ ਦੀਆਂ ਸਲਾਹਾਂ ਲੈਣ ਡੇ ਜੇ, ਕਦੀ ਉਹਨਾਂ ਨੂੰ ਤਿਆਰ ਹੋਣ ਵੱਲੋਂ ਕਹਿੰਦੇ ਜੇ, ਕਦੀ ਪੁੱਛਦੇ ਜੇ ਵੀ ਮੈਂ ਕਿੱਦਾਂ ਕਰਾਂ, ਤੇ ਜੇ ਮੰਮੀ ਡੈਡੀ ਹੁੰਦੇ ਤੇ ਸਾਨੂੰ ਫਿਕਰ ਹੀ ਨਹੀਂ ਹੋਣੀ, ਚੰਗਾ ਕਰਦੇ ਮਾੜਾ ਕਰਦੇ ਉਹਨਾਂ ਆਪ ਹੀ ਕਰਨਾ ਸੀ। ਕਿੱਡੀ ਵੱਡੀ ਜ਼ਿੰਮੇਵਾਰੀ ਹੈ ਨਾ ਜਿਹੜੀ ਵੀਰ ਜੀ ਤੁਹਾਡੇ ਤੇ ਪੈ ਗਈ ਹੈ।
ਉਹ ਚੱਲ ਜੋਤ, ਤੂੰ ਕਾਹਲੀ ਟੈਨਸ਼ਨ ਲੈਣ ਡਈ ਆ? ਅਜੇ ਮੈਂ ਹੈਗਾ ਵਾਂ ਨਾ। ਚੱਲ ਇਹ ਆ ਵੀ ਡੈਡੀ ਮੰਮੀ ਹੁੰਦੇ ਨਾ ਇੱਥੇ ਤੇ ਉਹਨਾਂ ਪਹਿਲਾਂ ਕੋਠੀ ਕਾਠੀ ਦਾ ਕਰਨਾ ਸੀ, ਫੇਰ ਕਿਤੇ ਦੋਵਾਂ ਤਿੰਨਾਂ ਸਾਲਾਂ ਬਾਅਦ ਤੇਰਾ ਵਿਆਹ ਕਰਨਾ ਸੀ। ਹੁਣ ਇਹ ਆ ਵੀ ਜ਼ਿੰਮੇਵਾਰੀ ਇਹ ਪੈ ਗਈ ਆ ਵੀ ਤੇਰਾ ਵਿਆਹ ਹੋ ਜੇ ਛੇਤੀ। ਚੱਲ ਕੋਈ ਗੱਲ ਨਹੀਂ, ਤਾਏ ਹੁਣੀ ਵੀ ਆਪਣਾ ਸਾਥ ਦੇਣ ਡੇ ਆ, ਭੂਆ ਹੁਣੀ ਵੀ ਦੇਣ ਡੇ ਆ, ਕੋਈ ਨਾ ਕੋਈ ਸੋਚ ਕੇ ਤੇ ਫੇਰ ਹੀ ਉਹਨਾਂ ਰਿਸ਼ਤਾ ਲੱਭਿਆ ਹੋਊਗਾ। ਤੂੰ ਨਾ ਇੰਨੀ ਟੈਨਸ਼ਨ ਲਿਆ ਕਰ ਵੀ ਮਾਂ ਪਿਓ ਹੈ ਨਹੀਂ ਆ ਤੇ ਕੀ ਬਣੂਗਾ ਤੇ ਕੀ ਨਹੀਂ।
ਮੈਨੂੰ ਪਤਾ ਵਾ ਵੀਰ ਜੀ, ਤੁਸੀਂ ਜੋ ਵੀ ਕਰੋਗੇ ਚੰਗਾ ਹੀ ਕਰੋਗੇ, ਪਰ ਨਾ ਉਦਾਂ ਹੀ ਥੋੜੀ ਬਹੁਤੀ ਫਿਕਰ ਤੁਹਾਨੂੰ ਪਤਾ ਹੋ ਹੀ ਜਾਂਦੀ ਆ। ਬਾਕੀ ਇਹ ਆ ਵੀ ਹੁਣ ਤੁਸੀਂ ਤਾਈ ਜੀ ਹੁਣਾਂ ਨਾਲ ਚੱਲੇ ਜੇ?
ਉਹ ਆਹੋ, ਉਹਨਾਂ ਦੀ ਗੱਡੀ 'ਚ ਚੱਲ ਜਾਣਾ ਵਾ। ਤਿੰਨੇ ਜਾਣੇ ਹੀ ਆ ਉਹ।
ਅੱਛਾ ਅੱਛਾ। ਆਹੋ, ਹੈ ਤੇ ਤਿੰਨੇ ਹੀ ਆ। ਚਲੋ ਕੋਈ ਨਹੀਂ ਵੀਰ ਜੀ, ਹੋ ਆਓ ਤੁਸੀਂ। ਇਹ ਆ ਵੀ ਨਾਲ ਗਏ ਹੋਵੋਗੇ ਤੇ ਮਨ 'ਚ ਮੁੜ ਕੇ ਕੋਈ ਗੱਲ ਨਹੀਂ ਆਉਂਦੀ। ਨਾਲੇ ਨਾ ਭੂਆ ਜੀ ਨਾਲ ਗੱਲ ਕਰ ਲਿਓ ਜ਼ਰੂਰ।
ਨਹੀਂ ਨਹੀਂ, ਉਹ ਮੈਂ ਕਰਾਂਗਾ ਕੋਈ ਨਹੀਂ, ਸਾਈਡ ਤੇ ਕਰਕੇ ਨਾ ਉਹਨਾਂ ਨੂੰ ਸਾਰੀ ਗੱਲ ਪੁੱਛ ਕੇ ਤੇ ਫੇਰ ਹੀ ਆਉਂਗਾ ਉਹਨਾਂ ਨੂੰ।
ਕੋਈ ਨਹੀਂ, ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ।
ਆਹੋ।
ਤੁਹਾਨੂੰ ਕੁਝ ਹੋਰ ਤਾਂ ਨਹੀਂ ਚਾਹੀਦਾ?
ਨਹੀਂ, ਹੋਰ ਨਹੀਂ ਚਾਹੀਦਾ, ਤੇ ਤੂੰ ਟੈਨਸ਼ਨ ਨਾ ਲਈ, ਮੈਂ ਤੈਨੂੰ ਫੋਨ ਕਰਕੇ ਦੱਸਦਾ ਰਹੂੰਗਾ ਸਭ ਕੁਛ।
ਠੀਕ ਹੈ ਵੀਰ ਜੀ, ਕੋਈ ਨਹੀਂ, ਤੁਸੀਂ ਜਾਓ ਖਿਆਲ ਨਾਲ।
ਠੀਕ ਆ। ਆਹੋ।
ਵੀਰ ਜੀ ਕਹਿੰਦੇ ਤੇ ਹੈਗੇ ਆ ਵੀ ਤੂੰ ਫਿਕਰ ਨਾ ਕਰਿਆ ਕਰ, ਤੇ ਫਿਕਰ ਕਿੱਦਾਂ ਨਾ ਕਰਾਂ? ਕਿੱਡੀ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਤੁਹਾਡੇ ਤੇ ਪੈ ਗਈ ਆ। ਆਪੇ ਮੰਮੀ ਹੁਣਾਂ ਸਾਰੇ ਕੰਮ ਕਰ ਲੈਣੇ ਸੀ, ਹੁਣ ਵਿਚਾਰੇ ਕਦੇ ਉੱਧਰ ਜਾਂਦੇ ਆ, ਕਦੇ ਇੱਧਰ ਜਾਂਦੇ ਆ। ਪਤਾ ਨਹੀਂ ਵਿਚਲੀਆਂ ਗੱਲਾਂ ਇਹਨਾਂ ਨੂੰ ਕੋਈ ਦੱਸਦਾ ਵੀ ਆ ਕਿ ਨਹੀਂ ਦੱਸਦਾ।
ਤਿਆਰ ਤੇ ਮੈਂ ਹੋ ਗਈ ਆ, ਫਿਕਰ ਤੇ ਮੈਨੂੰ ਇਸ ਗੱਲ ਦਾ ਲੱਗਾ ਵਾ ਵੀ ਉੱਥੇ ਜਵਾਬ ਕਿਹੜੀ ਗੱਲ ਦਾ ਦੇ ਕੇ ਆਵਾਂਗੇ। ਜੇ ਘਰ ਬਾਰ ਵਧੀਆ ਹੋਇਆ, ਮੁੰਡਾ ਚੰਗਾ ਹੋਇਆ ਤੇ ਕੀ ਕਵਾਂਗੇ? ਚੱਲ ਕੋਈ ਨਹੀਂ, ਰਮਨ ਲਾ ਕੋਈ ਸਕੀਮ, ਏਦਾਂ ਹੱਲ ਨਹੀਂ ਉਹ ਨਿਕਲਣਾ। ਇਹ ਵੀ ਬਾਹਰ ਗਏ, ਇਹਨਾਂ ਨੇ ਕੋਈ ਸਲਾਹ ਕਰਦੀ। ਕੀ ਕਰਾਂ ਹੁਣ, ਫਿਕਰ ਜਿਹਾ ਲੱਗਾ ਵਾ।
ਮੰਮੀ, ਹੋ ਗਏ ਤਿਆਰ?
ਤਿਆਰ ਤੇ ਹੋ ਗਈ ਆ ਪੁੱਤ।
ਚਲੀਏ ਫਿਰ?
ਜਾਣੇ ਆ। ਇੰਨੀ ਕਾਹਦੀ ਕਾਹਲੀ ਪਾਈ ਆ ਤੂੰ? ਮੈਨੂੰ ਤਾਂ ਫਿਕਰ ਵੱਡ ਵੱਡ ਖਾਣ ਡਿਆ ਵਾ। ਜੇ ਮੁੰਡਾ ਚੰਗਾ ਹੋਇਆ, ਘਰ ਬਾਰ ਚੰਗਾ ਹੋਇਆ, ਤੇਰੀ ਭੂਆ ਨੇ ਕਹਿਣਾ ਵੀ ਹੁਣੇ ਪੈਸੇ ਰੱਖ ਕੇ ਜਾਓ, ਤੇ ਮੈਨੂੰ ਇਹ ਗੱਲ ਹਜਮ ਨਹੀਂ ਹੋਣ ਡਈ ਵੀ ਰਿਸ਼ਤਾ ਉੱਥੇ ਹੋ ਜੇ ਇਹਨਾਂ ਦੀ ਕੁੜੀ ਦਾ।
ਮੰਮੀ, ਮੈਂ ਮੁੰਡਿਆਂ ਕੋਲ ਪਤਾ ਕੀਤਾ ਵਾ, ਮੁੰਡਾ ਹੈ ਹੀ ਚੰਗਾ ਵਾ, ਅੰਮ੍ਰਿਤਧਾਰੀ ਮੁੰਡਾ ਵਾ ਉਹ। ਤੇ ਕੀ ਬਹਾਨਾ ਲਾਵਾਂਗੇ, ਦੱਸੋ?
ਫਿਰ ਮੇਰੀ ਇੱਕ ਗੱਲ ਸੁਣ, ਚੱਲ ਤੂੰ ਫਿਕਰ ਨਾ ਕਰ, ਆਪਣੀ ਮਾਂ ਤੇ ਸਾਰੀ ਗੱਲ ਸੁੱਟ ਦੇ। ਜੇ ਮੁੰਡਾ ਪਸੰਦ ਆ ਗਿਆ, ਅਸੀਂ ਕਹਿਣਾ ਵਾ ਵੀ ਘਰ ਜਾ ਕੇ ਸਲਾਹ ਕਰਕੇ ਫੇਰ ਦੱਸਾਂਗੇ। ਜਦੋਂ ਅਸੀਂ ਘਰ ਆਉਣਾ ਵਾ, ਅਸੀਂ ਕੋਈ ਨਾ ਕੋਈ ਬਹਾਨਾ ਬਣਾ ਲੈਣਾ ਵਾ ਵੀ ਅਸੀਂ ਪੁੱਛ ਦੱਸ ਕੀਤੀ ਸੀ, ਮੁੰਡਾ ਭਾਵੇਂ ਦਾੜੀ ਰੱਖੀ ਆ, ਅਮਲ ਉਮਲ ਖਾਂਦਾ ਵਾ, ਕੋਈ ਗੱਲ ਨਹੀਂ, ਇਹ ਕੰਮ ਇਦਾਂ ਹੀ ਹੋਣਾ ਵਾ।
ਮੰਮੀ, ਜੇ ਰਿਸ਼ਤਾ ਹੋ ਗਿਆ ਨਾ ਤੇ ਸਾਡੇ ਹੱਥ ਪੈਲੀ ਨਹੀਂ ਆਉਣੀ। ਉਹ ਮੁੰਡਾ ਕਹਿੰਦੇ ਬਹੁਤ ਵਧੀਆ ਮੁੰਡਾ ਵਾ ਉਹ। ਤੇ ਇਦਾਂ ਕਰੀਏ, ਕੋਈ ਨਾ ਕੋਈ ਬਹਾਨਾ ਲਾ ਕੇ ਨਾ ਇਹੋ ਹੀ ਕਹਿ ਕੇ ਆਉਣਾ ਵਾ ਕਿ ਅਸੀਂ ਸਲਾਹ ਕਰਕੇ ਦੱਸਾਂਗੇ ਆਪਾਂ।
ਵੇ ਭੂਆ ਤੇਰੀ ਤੇ ਇੰਨੀ ਕਾਹਲੀ ਪਈ ਆ, ਤੇਰੇ ਪਿਓ ਨੂੰ ਫੋਨ ਤੇ ਫੋਨ ਕਰੀ ਜਾਣ ਡਈ ਆ ਵੀ 2 ਵਜੇ ਤੱਕ ਪਹੁੰਚ ਜਾਇਓ, ਲੇਟ ਨਾ ਹੋਇਓ, ਛੇਤੀ ਆ ਜਿਓ। ਉਹਨੇ ਸਾਰੇ ਕੰਮ ਪੱਕੇ ਕੀਤੇ ਹੋਣੇ ਆ, ਬਥੇਰੀ ਤੇਜ਼ ਵਾ ਇਹਨਾਂ ਕੰਮਾਂ ਨੂੰ। ਉਹਨੂੰ ਬੜਾ ਤਰਸ ਆਉਣ ਡਿਆ ਦੋਵਾਂ ਭੈਣ ਭਰਾਵਾਂ ਤੇ।
ਮੰਮੀ, ਉਹਨਾਂ ਨੇ ਨਾ ਰਿਸ਼ਤਾ ਕਰਾ ਕੇ ਹਟਣਾ, ਵੇਖ ਲਿਓ ਤੁਸੀਂ ਭਾਈ।
ਕੋਈ ਗੱਲ ਨਹੀਂ, ਜੇ ਉਹਨਾਂ ਕਰਾ ਕੇ ਹਟਣਾ ਨਾ, ਇੱਧਰ ਵੀ ਰਮਨ ਆ, ਇਹਨੇ ਵੀ ਨਾ ਹੋਣ ਦਿੱਤਾ ਫਿਰ।
ਤੇ ਤੁਹਾਡੇ ਤੇ ਗੱਲ ਆ ਸਾਰੀ, ਹੁਣ ਤੁਸੀਂ ਰੋਕਣਾ ਵਾ।
ਗੱਲ ਤੇ ਮੇਰੇ ਤੇ ਆ, ਮੈਂ ਸਾਂਭ ਲੂੰਗੀ, ਪਰ ਪਿਓ ਪੁੱਤ ਮੇਰਾ ਸਾਥ ਵੀ ਦਿਓ ਨਾ।
ਕੋਈ ਗੱਲ ਨਹੀਂ, ਸਾਥ ਅਸੀਂ ਪੂਰਾ ਦੇਵਾਂਗੇ।
ਇਹ ਨਾ ਨਾ ਹੋਵੇ ਮੁੜ ਕੇ ਜਾ ਕੇ ਭੂਆ ਫੁੱਫੜ ਨਾਲ ਰਲ ਜਾਓ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਵਾਂ।
ਉਹ ਤੁਹਾਡਾ ਹੀ ਸਾਥ ਦੇਣਾ, ਆਪਾਂ ਕਿੱਥੇ ਜਾਣਾ ਵਾ?
ਚੱਲ, ਡੈਡੀ ਤੇਰੇ ਹੋਏ ਆ ਨਾ ਤਿਆਰ?
ਹਾਂਜੀ, ਹੋ ਗਏ।
ਚੱਲੀਏ ਫਿਰ ਟਾਈਮ ਦੇ ਨਾਲ, ਫੇਰ ਕਹਿਣਾ ਲੇਟ ਆਏ ਆ।
ਤੁਹਾਨੂੰ ਲਵਲੀ ਨੂੰ ਬੁਲਾ ਕੇ ਲਿਆਵਾਂ?
ਵੇ ਲਵਲੀ ਨੂੰ ਕਿੱਥੇ ਖੜਨਾ ਵਾ? ਆਪੇ ਮੋਟਰਸਾਈਕਲ ਤੇ ਚੱਲ ਜਾਊਗਾ। ਆਪਾਂ ਗੱਡੀ ਤੇ ਜਾਣਾ ਵਾ ਤਿੰਨਾਂ ਜਾਣਿਆਂ ਨੇ।
ਤੁਹਾਨੂੰ ਕਵਾਂਗੇ ਕੀ?
ਮੈਂ ਆਪੇ ਕਹਿ ਦੂੰਗੀ। ਮੈਂ ਕਹਿਣਾ ਵੀ ਅਸੀਂ ਨਾ ਦਲਜੀਤ ਦੀ ਮਾਸੀ ਕੋਲ ਜਾਣਾ ਵਾ।
ਚਲੋ ਠੀਕ ਹੈ, ਇਦਾਂ ਕਰ ਲੈਂਦੇ।
ਤੇ ਤੂੰ ਮੋਟਰਸਾਈਕਲ ਤੇ ਚੱਲ ਜਾ।
ਆਪੇ ਮੋਟਰਸਾਈਕਲ ਤੇ ਆ ਜਾਊਗਾ, ਠੀਕ ਹੈ।
ਆਹੋ, ਅਸੀਂ ਉੱਥੋਂ ਹੋ ਕੇ ਤੇ ਉੱਧਰ ਨੂੰ ਜਾਣਾ ਵਾ। ਜਾਣਾ ਤਾਂ ਨਹੀਂ ਆ, ਇਹਨੂੰ ਕਿੱਥੇ ਚੁੱਕੀ ਫਿਰਾਂਗੇ? ਉਦਾਂ ਤੇ ਸਲਾਹਾਂ ਲੈਂਦਾ ਭੂਆ ਫੁੱਫੜ ਦੀਆਂ, ਉਦਾਂ ਤੇ ਤਾਏ ਦਾ ਕਦੀ ਚੇਤਾ ਨਹੀਂ ਆਇਆ। ਹੁਣ ਗੱਡੀ 'ਚ ਬਹਿ ਕੇ ਜਾਣਾ ਤਾਂ ਹੁਣ ਤਾਏ ਦਾ ਚੇਤਾ ਆ ਜਾਊਗਾ।
ਨਹੀਂ ਨਹੀਂ, ਆਪੇ ਮੋਟਰਸਾਈਕਲ ਤੇ ਆਊਗਾ। ਚਲੋ ਚੱਲੀਏ ਆਪਾਂ।
ਤੂੰ ਜਾ ਕੇ ਜਵਾਬ ਨਾ ਦਵੀਂ, ਉਹਨੇ ਆਪੇ ਤਿਆਰ ਹੋ ਕੇ ਆਉਣਾ ਵਾ। ਮੈਂ ਆਪੇ ਗੱਲ ਕਰ ਲੂੰਗੀ ਆਪਣੇ ਹਿਸਾਬ ਨਾਲ।
ਚਲੋ ਠੀਕ ਹੈ, ਤੁਸੀਂ ਕਹਿ ਦਿਓ ਫਿਰ।
ਆਹੋ, ਕੋਈ ਨਹੀਂ, ਮੈਂ ਕਹਿ ਦਿੰਨੀ ਆ।
ਚਲੋ ਆਓ ਚੱਲੀਏ ਫਿਰ।
ਚਲੋ ਫਿਰ। ਮੇਰੀ ਗੱਲ ਸੁਣੋ।
ਹਾਂਜੀ।
ਤੁਹਾਡੀ ਭੈਣ ਦਾ ਫੋਨ ਆਉਣ ਡਿਆ ਸੀ, ਕੋਈ ਹੋਰ ਗੱਲ ਤੇ ਨਹੀਂ ਕੀਤੀ?
ਨਹੀਂ, ਗੱਲ ਤੇ ਨਹੀਂ ਕੋਈ ਵੀ ਕੀਤੀ।
ਹਾਂ।
ਉਹਨਾਂ ਦਾ ਫੋਨ ਇਹ ਆਉਣ ਡਿਆ ਸੀ ਵੀ ਤੁਸੀਂ ਟਾਈਮ ਨਾਲ ਆ ਜਾਓ ਤੇ 2 ਵਜੇ ਦਾ ਟਾਈਮ ਆ।
ਤੇ ਜੋਤ ਵੱਲੋਂ ਤਾਂ ਨਹੀਂ ਕੋਈ ਗੱਲ ਕਰਦੇ?
ਜੋਤ ਵੱਲੋਂ ਪੁੱਛਣ ਡਈ ਸੀ ਵੀ ਨਾਲ ਲਿਆਓਗੇ ਕੁੜੀ ਨੂੰ ਵੀ?
ਅੱਛਾ।
ਮੈਂ ਕਿਹਾ ਵੀ ਜਾਂ ਤੇ ਭੈਣਾ ਸਾਨੂੰ ਪਹਿਲੋਂ ਦੱਸਦੀ, ਹੁਣ ਲੀੜਾ ਕੱਪੜਾ ਪਹਿਲੋਂ ਸਵਾ ਦਿੰਦੇ, ਉਹਦੇ ਕੋਲ ਵਿਚਾਰੀ ਕੋਲ ਸੂਟ ਹੈ ਨਹੀਂ ਕੋਈ ਆਉਣ ਜਾਣ ਨੂੰ।
ਫੇਰ ਕੀ ਕਹਿੰਦੇ ਸੀ?
ਫਿਰ ਚੁੱਪ ਕਰ ਗਈ, ਕਹਿੰਦੀ ਚੱਲ ਤੁਸੀਂ ਆ ਜਾਓ ਫਿਰ 2 ਵਜੇ ਤੱਕ।
ਆਪਣੇ ਘਰ ਦਾ ਹੀ ਰੱਖਿਆ ਪ੍ਰੋਗਰਾਮ?
ਆਹੋ, ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਹੁਣ ਮੁੰਡੇ ਵਾਲਿਆਂ ਦਾ ਘਰ ਦਾ ਵਾ ਜਾਂ ਕਿੰਨਾ ਦਾ ਵਾ? ਕਹਿੰਦੀ ਨਹੀਂ, ਆਪਣੇ ਘਰ ਦਾ ਰੱਖ ਲਿਆ ਵਾ।
ਪਰ ਮੇਰੀ ਇੱਕ ਗੱਲ ਸੁਣ ਲਓ, ਅਸੀਂ ਲਵਲੀ ਨੂੰ ਨਾਲ ਨਹੀਂ ਖੜਨਾ। ਲਵਲੀ ਆਪੇ ਮੋਟਰਸਾਈਕਲ ਤੇ ਆ ਜਾਊਗਾ।
ਯਾਰ, ਵਿਚਾਰਾ ਕਿੱਥੇ ਆਉਂਦਾ ਰਹੂਗਾ ਧੱਕੇ ਖਾ।
ਕੋਈ ਗੱਲ ਨਹੀਂ, ਇੰਨਾ ਤਰਸ ਵੀ ਨਹੀਂ ਕਰੀਦਾ ਹੁੰਦਾ। ਅੱਜ ਕੱਲ੍ਹ ਤਰਸ ਕਰਨ ਦਾ ਸਮਾਂ ਨਹੀਂ ਗਾ ਹੈਗਾ। ਮੈਂ ਬਹਾਨਾ ਆਪੇ ਲਾ ਦੇਣਾ ਵਾ ਵੀ ਉਦਣ ਵੀ ਮੈਂ ਤਿਆਰ ਹੋਈ ਹਾਂ, ਦਲਜੀਤ ਦੀ ਮਾਸੀ ਕੋਲ ਜਾਣਾ ਸੀ, ਤਾਂ ਅੱਜ ਵੀ ਅਸੀਂ ਰਹਿ ਜਾਣਾ ਵਾ। ਹੁਣ ਤਿੰਨਾਂ ਜਾਣੇ ਅਸੀਂ ਤਿਆਰ ਹੋ ਕੇ ਜਾਣਾ ਵਾ ਤੇ ਉੱਥੋਂ ਹੀ ਕੰਮ ਸਾਰਾ ਕਰਕੇ ਤੇ ਮੁੜ ਕੇ ਅਸੀਂ ਦਲਜੀਤ ਦੀ ਮਾਸੀ ਕੋਲ ਜਾਣਾ। ਤੂੰ ਕਿੱਥੇ ਸਾਨੂੰ ਉਡੀਕਦਾ ਰਵੇਂਗਾ? ਤੇ ਮੋਟਰਸਾਈਕਲ ਤੇ ਜਾ ਤੇ ਟਾਈਮ ਨਾਲ ਆਪਣੇ ਘਰ ਆ ਜੀਂ।
ਚੱਲ ਇਦਾਂ ਹੀ ਕਰ ਲੈਂਦੇ ਆ, ਜੇ ਆਉਂਦਾ ਫਿਰ ਉਹਨੂੰ ਕਹਿ ਦਿੰਦੇ ਆ।
ਆਹੋ, ਘਰ ਨਾ ਜਾਇਓ ਜਵਾਬ ਦੇਣ, ਇੱਥੇ ਆਉਂਦਾ ਵਾ ਨਾ, ਮੈਂ ਆਪੇ ਕਹਿ ਦੂੰਗੀ।
ਚੱਲ ਠੀਕ ਆ, ਇਦਾਂ ਕਰ ਲਾ।
ਤੇ ਪੈਸੇ ਲੈ ਲੈਣੇ ਸੀ ਨਾਲ, ਕੀ ਪਤਾ ਭੂਆ ਨੇ ਖਰਚਾ ਕਰਨਾ ਵੀ ਆ ਕਿ ਮੁੜ ਕੇ ਤੁਹਾਡੇ ਸਿਰ ਤੇ ਸਾਰੀ ਪੰਡ ਸੁੱਟ ਦੇਣੀ ਆ।
ਲੈ ਮੈਂ ਰੁਪਈਆ 10,000 ਲੈ ਲਿਆ ਨਾਲ।
ਅੱਛਾ।
ਤੇ ਬੜਾ ਵਾ, ਕੀ ਕਰਨਾ ਉੱਥੇ, ਕਿਹੜੀ ਸ਼ੂਟ ਕਰਨੀ ਆ।
ਆਹੋ, ਅਸੀਂ ਕਿਹੜਾ ਪੱਕਾ ਕੰਮ ਕਰਕੇ ਆਉਣਾ ਵਾ, ਅਸੀਂ ਵੀ ਤਾਂ ਹਾਂ ਹੂੰ ਹੀ ਕਰਕੇ ਆਉਣੀ ਵੀ ਸਲਾਹ ਕਰਕੇ ਦੱਸਾਂਗੇ ਤੁਹਾਨੂੰ।
ਚੱਲ ਹੁਣ ਉੱਥੇ ਜਾ ਕੇ ਵੇਖਦੇ ਆ।
ਵੇਖ ਤੇ ਲੈਨੇ ਆ। ਮੈਨੂੰ ਇੱਕ ਗੱਲ ਦਾ ਪਤਾ ਵਾ, ਤੁਹਾਡੀ ਭੈਣ ਨੇ ਤੇ ਭਣਵਈਏ ਨੇ ਨਾ ਤੁਹਾਨੂੰ ਆਪਣੀਆਂ ਗੱਲਾਂ 'ਚ ਲੈ ਆਉਣਾ ਵਾ ਤੇ ਤੁਸੀਂ ਝੱਟ ਹੀ ਉਹਨਾਂ ਦੀਆਂ ਗੱਲਾਂ 'ਚ ਆ ਜਾਣਾ ਵਾ। ਪਰ ਐਡੀ ਛੇਤੀ ਹਾਂ ਨਾ ਕਰਿਓ, ਘਰ ਆਣ ਕੇ ਨਾ ਸਲਾਹ ਕਰਾਂਗੇ ਤੇ ਫੇਰ ਫੋਨ ਕਰਕੇ ਉਹਨਾਂ ਨੂੰ ਦੱਸਾਂਗੇ ਵੀ ਸਾਡੇ ਵੱਲੋਂ ਹਾਂ ਵਾ ਕਿ ਨਾ ਵਾ।
ਰਮਨ, ਉੱਥੇ ਜਾਵਾਂਗੇ, ਦੋਵਾਂ ਜੀਆਂ ਨੂੰ ਪੁੱਛਾਂਗੇ ਵੀ ਉਹਨਾਂ ਦਾ ਘਰ ਬਾਰ ਕਿੱਦਾਂ ਦਾ ਵਾ, ਪੈਲੀ ਪੂਲੀ ਕਿੰਨੀ ਆ, ਫੇਰ ਕੋਈ ਗੱਲ ਕਰਾਂਗੇ। ਅਸੀਂ ਪਾਗਲ ਥੋੜ੍ਹੇ ਆ ਵੀ ਜਾਂਦਿਆਂ ਕਹਿ ਦੇਣਾ ਵੀ ਕੋਈ ਗੱਲ ਨਹੀਂ, ਮੁੰਡਾ ਵੇਖ ਕੇ ਵੀ ਇਹਨੂੰ ਰੱਖੋ ਪੈਸੇ। ਠੀਕ ਹੈ ਕਿ ਨਹੀਂ?
ਚਲੋ ਕੋਈ ਗੱਲ ਨਹੀਂ, ਟਾਈਮ ਵਾਹਵਾ ਹੋ ਗਿਆ, ਉੱਠੋ ਫਿਰ ਚੱਲੀਏ।
ਚਲੋ ਫਿਰ, ਉਹ ਵੀ ਉਡੀਕਦੇ ਹੋਣੇ ਆ ਵਿਚਾਰੇ।
ਤੇ ਲਵਲੀ ਨੂੰ ਫੋਨ ਕਰ ਦੋ ਵੀ ਆ ਜਾ।
ਫੋਨ ਕੀ ਕਰਨਾ, ਉਹਨੂੰ ਮੈਂ ਕਿਹਾ ਵਾ, ਤਿਆਰ ਹੋਣ ਗਿਆ ਵਾ, ਆਉਣ ਹੀ ਵਾਲਾ ਹੋਣਾ ਵਾ।
ਚਲੋ ਆਓ ਫਿਰ ਚੱਲੀਏ।
ਆਹੋ, ਚਲੋ।
ਦਲਜੀਤ, ਕਰਾਂ ਸਟਾਰਟ ਮੇਰਾ ਪੁੱਤ ਫਿਰ।
ਤਾਏ, ਚੱਲੀਏ ਫਿਰ?
ਲਵਲੀ, ਮੇਰੀ ਗੱਲ ਸੁਣ।
ਹਾਂਜੀ।
ਅਸੀਂ ਨਾ ਜਰੀ ਕੁ ਵਾਂਢੇ ਜਾਣਾ ਵਾ, ਉੱਥੋਂ ਹੋ ਕੇ ਨਾ ਤੇਰੀ ਭੂਆ ਕੋ ਤੇ ਫਿਰ ਮੇਰਾ ਇਰਾਦਾ ਦਲਜੀਤ ਦੀ ਮਾਸੀ ਕੋ ਹੋ ਆਉਂਦੇ। ਉਦਣ ਵੀ ਤੇਰੇ ਸਾਹਮਣੇ ਤਿਆਰ ਹੋਏ ਹਾਂ ਤੇ ਰਹਿ ਗਏ ਹਾਂ।
ਚਲੋ ਵੇਖ ਲਓ ਫਿਰ।
ਤੂੰ ਏਦਾਂ ਕਰ, ਮੋਟਰਸਾਈਕਲ ਲੈ ਲਾ ਆਪਣਾ।
ਕੋਈ ਗੱਲ ਨਹੀਂ, ਮੈਂ ਮੋਟਰਸਾਈਕਲ ਤੇ ਆ ਜਾਣਾ। ਚਲੋ ਤੁਸੀਂ, ਮੈਂ ਆ ਗਿਆ ਫਿਰ।
ਚੱਲ ਠੀਕ ਆ।
ਲੈ, ਤੁਹਾਨੂੰ ਬਹਾਨਾ ਲਾਉਣਾ ਨਹੀਂ ਆਉਂਦਾ। ਲਾਇਆ ਕਿ ਨਹੀਂ ਮੈਂ ਬਹਾਨਾ? ਆਪੇ ਮੋਟਰਸਾਈਕਲ ਤੇ ਆਉਂਦਾ ਵਾ।
ਗੱਡੀ ਵੀ ਤੇ ਅਸੀਂ ਖਾਲੀ ਜਾਣੀ ਸੀ, ਤੇ ਜੇ ਉਹ ਵਿੱਚ ਬਹਿ ਜਾਂਦਾ ਤੇ ਆਖਰ ਕਿੱਧਰ ਦੀ?
ਇੰਨਾ ਸਿਰ ਤੇ ਨਹੀਂ ਚੜਾਈਦਾ ਹੁੰਦਾ। 20 ਵਾਰਾਂ ਤੁਹਾਨੂੰ ਸਮਝਾਇਆ ਵਾ, ਬੜਾ ਤਰਸ ਕਰਦੇ ਜੇ।
ਚਲੋ।
ਇੰਨਾ ਤਰਸ ਕਰਨ ਦਾ ਸਮਾਂ ਨਹੀਂ ਹੈਗਾ। ਚਲੋ ਬਹੋ ਗਾਂਹ।
ਚੱਲ ਮੋਟਰਸਾਈਕਲ ਤੇ ਚੱਲ ਜੰਨੇ ਆ। ਜੋਤ, ਮੈਂ ਮੋਟਰਸਾਈਕਲ ਤੇ ਚੱਲਿਆ, ਜੇ ਕੋਈ ਮੰਗਾਉਣਾ ਤੇ ਦੱਸ ਦੇ।
ਹਾਏ ਹਾਏ ਵੀਰ ਜੀ, ਤੁਸੀਂ ਤੇ ਕਹਿਣ ਡੇ ਸੀ ਮੈਂ ਤਾਈ ਜੀ ਹੁਣਾਂ ਨਾਲ ਜਾਣਾ ਵਾ, ਤੇ ਹੁਣ ਮੋਟਰਸਾਈਕਲ ਤੇ ਚੱਲੇ ਜੇ।
ਓਏ, ਉਹ ਕਹਿਣ ਡਏ ਆ ਵੀ ਅਸੀਂ ਕਿਤੇ ਜਾਣਾ ਵਾਂਢੇ ਗਾੜੀ, ਤੇ ਮੈਂ ਚੱਲ ਕੋਈ ਗੱਲ ਨਹੀਂ, ਮੈਂ ਮੋਟਰਸਾਈਕਲ ਤੇ ਆ ਜਾਣਾ।
ਲੈ ਦੱਸ, ਪਹਿਲਾਂ ਲਾਰਾ ਲਾਤਾ ਵਾ ਤੇ ਹੁਣ ਕਹਿਣ ਡੇ ਆ ਵੀ
ਉਹ ਚੱਲ ਕੋਈ ਗੱਲ ਨਹੀਂ, ਕਿਤੇ ਜਾਣਾ ਹੋਊਗਾ ਉਹਨਾਂ ਨੇ, ਤੇ ਜੇ ਕੋਈ ਮੰਗਾਉਣਾ ਹੋਊ ਤੇ ਮੈਨੂੰ ਦੱਸ ਦੀਂ।
ਕੋਈ ਨਹੀਂ, ਆ ਜਾਓ ਫਿਰ ਤੁਸੀਂ ਟਾਈਮ ਨਾਲ।
ਹਾਂ, ਕੋਈ ਨਹੀਂ, ਮੈਂ ਆ ਜਾਣਾ।
ਤਾਈ ਜੀ ਹੁਣਾਂ ਵਾਲੀ ਵੀ ਹੱਦ ਹੀ ਹੋਈ ਆ। ਜੇ ਵਿਚਾਰੇ ਸਲਾਹ ਲੈਣ ਚੱਲ ਜਾਂਦੇ ਆ, ਸੌ ਸੌ ਗੱਲਾਂ ਕਰਦੇ ਆ। ਹੁਣ ਨਾਲ ਜਾਣ ਦੀ ਵਾਰੀ ਆਈ ਸੀ ਤੇ ਕਿੱਦਾਂ ਡਏ ਆ ਸੁਣਾਉਣ। ਜੇ ਨਾਲ ਲੈ ਜਾਂਦੇ ਤੇ ਕੀ ਹੋਣਾ ਸੀ ਭਲਾ? ਵਾਂਢੇ ਇਹਨਾਂ ਨੇ ਅੱਜ ਹੀ ਜਾਣਾ ਸੀ? ਇਹਨਾਂ ਵਾਲੀ ਵੀ ਹੱਦ ਹੀ ਹੋਈ ਆ।
ਤਾਇਆ ਜੀ ਹੁਣੀ ਅਜੇ ਆਏ ਨਹੀਂ ਆ। ਉਹ ਤੇ ਗੱਡੀ ਤੇ ਆਉਣ ਡੇ। ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ। ਭੂਆ ਜੀ, ਭੂਆ ਜੀ।
ਹਾਂਜੀ ਪੁੱਤ, ਆ ਗਿਆ ਲਵਲੀ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਵੱਡੀ ਵੱਡੀ।
ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ। ਤੂੰ ਆਇਆ ਸੁਣਾ।
ਹਾਂਜੀ।
ਠੀਕ ਠਾਕ ਸਭ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਹਾਂ, ਵਧੀਆ। ਆ ਜਾ, ਬਹਿ। ਆਇਆ ਲਵਲੀ ਪੁੱਤ, ਬਹਿ ਜਾ।
ਆ ਜਾਓ, ਬਹਿ ਜਾਓ।
ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਹੈ। ਜੋਤ ਠੀਕ ਠਾਕ ਹੈ?
ਹਾਂਜੀ, ਠੀਕ ਠਾਕ ਆ ਉਹ ਵੀ।
ਤੇ ਲੈ ਆਉਂਦਾ ਨਾਲ ਉਹਨੂੰ ਵੀ।
ਉਹ ਫਿਰ ਤਾਏ ਹੁਣੀ ਮੰਨੇ ਨਹੀਂ, ਤੇ ਮੈਂ ਚੱਲ ਕੋਈ ਗੱਲ ਨਹੀਂ।
ਤੇ ਤੂੰ ਉਹਨਾਂ ਦੇ ਨਾਲ ਕਿਉਂ ਨਹੀਂ ਆਇਆ? ਉਹ ਕਿੱਥੇ ਨੇ ਜੀ?
ਉਹ ਮੈਂ ਆਉਣਾ ਤੇ ਉਹਨਾਂ ਦੇ ਨਾਲ ਹੀ, ਤੇ ਉਹ ਕਹਿਣ ਡੇ ਵੀ ਅਸੀਂ ਕਿਸੇ ਰਿਸ਼ਤੇਦਾਰ ਦੇ ਜਾਣਾ ਵਾ ਗਾੜੀ। ਮੈਂ ਤੇ ਉਹਨਾਂ ਦੇ ਘਰੋਂ ਹੋ ਕੇ ਆਇਆ ਵਾਂ।
ਦੱਸ, ਅੱਜ ਹੀ ਜਾਣਾ ਸੀ ਉਹਨਾਂ ਨੇ?
ਮੇਰੇ ਤੁਰੇ ਸੀ ਤੇ ਉਹ ਆਏ ਨਹੀਂ ਅਜੇ ਤੱਕ।
ਨਹੀਂ, ਇਹ ਕੰਮ ਉਹਨਾਂ ਨੂੰ ਅੱਜ ਹੀ ਪੈਣਾ ਏ। ਹੈਂ, ਉੱਥੇ ਬਾਅਦ ਚੱਲ ਜਾਂਦੇ।
ਮੈਂ ਫਿਰ ਬਹੁਤਾ ਕਿਹਾ ਹੀ ਨਹੀਂ, ਤੇ ਮੈਂ ਚੱਲ ਕੋਈ ਗੱਲ ਨਹੀਂ, ਮੈਂ ਮੋਟਰਸਾਈਕਲ ਤੇ ਚੱਲ ਜਾਣਾ।
ਉਹ ਤੇ ਕੋਈ ਗੱਲ ਨਹੀਂ ਪੁੱਤ, ਗਰਮੀ ਬੜੀ ਤੇ ਮੈਂ ਚੱਲ ਇਕੱਠੇ ਆ ਜਾਂਦੇ ਗੱਡੀ 'ਚ।
ਨਹੀਂ, ਆਉਣਾ ਤੇ ਇਕੱਠਿਆਂ ਸੀ, ਤੇ ਮੁੜ ਕੇ ਉਹ ਕਹਿਣ ਡੇ ਅਸੀਂ ਜਾਣਾ ਵਾ ਕਿਤੇ, ਫਿਰ ਮੈਂ ਕਿਹਾ ਹੀ ਨਹੀਂ ਬਹੁਤਾ।
ਚੱਲ ਠੀਕ, ਕੋਈ ਨਹੀਂ, ਆਉਂਦੇ ਹੋਣੇ ਫਿਰ।
ਆਹੋ, ਆਉਂਦੇ ਹੋਣੇ ਆ। ਉਦੋਂ ਉਹ ਤੇ ਗੱਡੀ ਤੇ ਤੁਰ ਪਏ ਸੀ ਤੇ ਅਜੇ ਤੱਕ ਆਏ ਨਹੀਂ, ਜਾਂ ਕੋਈ ਸਮਾਨ ਸਮੂਨ ਲੈਣ ਡੇ ਪਏ ਹੋਣਗੇ।
ਠੀਕ ਆ। ਹੋਰ?
ਹਾਂਜੀ, ਠੀਕ ਠਾਕ ਆ, ਵਧੀਆ। ਭੂਆ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਮੁੰਡਾ ਤੇ ਤੁਸੀਂ ਵੇਖਿਆ ਵਾ, ਇਹ ਆ ਵੀ ਪੈਲੀ ਬੰਨਾ ਪੂਰਾ ਹੀ ਆ ਨਾ ਜਿੰਨਾ ਤੁਸੀਂ ਦੱਸਣ ਡੇ ਜੇ। ਨਾਲੇ ਘਰ ਬਾਰ ਦਾ ਵੀ ਹੁਣ ਤੁਹਾਨੂੰ ਹੀ ਪਤਾ ਵਾ।
ਕਿਉਂਕਿ ਤੁਹਾਡੇ ਪਿੰਡ ਦਾ ਵਾ, ਸਾਨੂੰ ਤੇ ਇਸ ਗੱਲ ਦਾ ਪਤਾ ਵੀ ਨਹੀਂ ਆ। ਚੱਲ ਇਹ ਆ ਵੀ ਮਾਂ ਪਿਓ ਹੁੰਦੇ ਸਿਰ ਤੇ, ਤੇ ਗੱਲ ਹੋਰ ਹੋਣੀ ਸੀ।
ਗੱਲ ਦਾ ਨਾ ਫਿਕਰ ਨਾ ਕਰ, ਸਭ ਕੁਝ ਅਸੀਂ ਵੇਖ ਚਾਖ ਕੇ ਨਾ ਫੇਰ ਹੀ ਗੱਲ ਤੋਰੀ ਆ। ਹੁਣ ਪਿੰਡ ਵਸਦੀ ਗੱਲ ਆ, ਝੂਠ ਥੋੜੀ ਬੋਲਣਾ ਵਾ ਸਾਡੇ ਨਾਲ, ਤੇ ਸਭ ਕੁਝ ਸਾਨੂੰ ਪਤਾ ਹੀ ਆ। ਠੀਕ ਹੈ, ਕੋਈ ਗੱਲ ਜੋ ਵੀ ਕਰਾਂਗੇ ਨਾ ਚੰਗਾ ਹੀ ਕਰਾਂਗੇ। ਤੇ ਬਾਕੀ ਤੂੰ ਨਾ ਬਹੁਤੀਆਂ ਨਾ ਸੁਣਿਆ ਸੁਣਿਆ ਕਰ ਕਿਸੇ ਦੀਆਂ, ਚੰਗਾ? ਨਹੀਂ, ਗੱਲ ਸੁਣ ਮੇਰੀ ਪੁੱਤ।
ਹਾਂਜੀ।
ਤੇਰੀ ਭੂਆ ਆ ਮੈਂ, ਤੈਨੂੰ ਸਾਡੇ ਤੇ ਇਤਬਾਰ ਨਹੀਂ ਹੈਗਾ?
ਨਹੀਂ, ਇਤਬਾਰ ਤੇ ਭੂਆ ਜੀ ਹੈਗਾ ਵਾ, ਪਰ ਇਹ ਵੀ ਜੋਤ ਇਹ ਪੁੱਛਣ ਡਈ ਵੀ ਚੱਲ ਅੰਮ੍ਰਿਤਧਾਰੀ ਹੋਵੇ, ਵੀ ਕੋਈ ਖਾਂਦਾ ਪੀਂਦਾ ਨਾ ਹੋਵੇ, ਵੀ ਝੂਠ ਵੀ ਲੋਕੀ ਮਾਰ ਹੀ ਦਿੰਦੇ ਅੱਜ ਕੱਲ੍ਹ।
ਉਹ ਤੇਰੀ ਗੱਲ ਠੀਕ ਹੈ, ਪਰ ਸਾਡਾ ਨਾ ਬੜੇ ਚਿਰ ਦਾ ਨਾ ਮਿਲ ਵਰਤਨ ਉਹਨਾਂ ਦੇ ਨਾਲ, ਕਿੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ, ਉਹਨਾਂ ਦਾ ਮਿਲ ਵਰਤਨ ਉਹਨਾਂ ਦੇ ਨਾਲ, ਤੇ ਉਧਰ ਉਧਰ ਹੀ ਅਸੀਂ ਜਾਂਦੇ ਆਉਂਦੇ ਇੱਕ ਦੂਜੇ ਦੇ, ਕੋਈ ਗੱਲ ਹੀ ਨਹੀਂ ਗੀ ਫਿਕਰ ਵਾਲੀ।
ਠੀਕ ਆ, ਠੀਕ ਆ। ਚਲੋ ਕੋਈ ਗੱਲ ਨਹੀਂ, ਜੇ ਤੁਹਾਨੂੰ ਚੰਗਾ ਲੱਗਾ ਤੇ ਫਿਰ ਸਾਨੂੰ ਵੀ ਚੰਗਾ ਹੀ ਆ।
ਚੱਲ ਨਾ ਮੇਰੀ ਗੱਲ ਸੁਣ।
ਹਾਂਜੀ।
ਆਉਂਦੇ ਨਾ ਤੇਰਾ ਤਾਇਆ ਤੇ ਤਾਈ ਵੀ, ਤੇ ਫਿਰ ਬਿਠਾ ਕੇ ਨਾ ਉਹਨਾਂ ਨੂੰ ਸਮਝਾਉਂਦੇ ਆ। ਰਿਸ਼ਤਾ ਨਹੀਂ ਗਾ ਛੱਡਣ ਵਾਲਾ।
ਠੀਕ ਆ।
ਐਵੇਂ ਨਾ ਵਿੱਚ ਉਹ ਕਿਤੇ ਨਾ ਨੁੱਕਰ ਕਰਨ ਕੋਈ।
ਨਹੀਂ, ਨਾ ਨੁੱਕਰ ਕਾਹਦੀ ਕਰਨੀ ਉਹਨਾਂ ਨੇ? ਉਹਨਾਂ ਨੂੰ ਦੱਸ ਦਿਓ ਹਾਂ ਮੁੰਡਾ।
ਨਹੀਂ, ਦੱਸਾਂਗੇ ਸਾਰੀ ਗੱਲ।
ਹਾਂਜੀ, ਜੋ ਕੋ ਹੈਗਾ ਉਹਨਾਂ ਨੂੰ ਦੱਸ ਦਿਓ।
ਹਾਂ ਹਾਂ, ਕੋਈ ਗੱਲ ਨਹੀਂ, ਗੱਲ ਸਾਰੀ ਦੱਸਾਂਗੇ। ਬਾਕੀ ਤੂੰ ਬਹਿ, ਮੈਂ ਪਾਣੀ ਪੂਣੀ ਲਿਆਵਾਂ ਤੇਰੇ ਲਈ।
ਕੋਈ ਗੱਲ ਨਹੀਂ, ਪੀ ਲੈਨੇ ਪਾਣੀ, ਆਉਂਦੇ ਆ ਤੇ ਫਿਰ ਪੀ ਲੈਨੇ।
ਚੱਲ ਕੋਈ ਨਹੀਂ, ਲੈ ਆਉਣੀ ਆ। ਹੈਂ?
ਤੇ ਫੁੱਫੜ ਜੀ ਨਹੀਂ ਗਏ ਕਿਤੇ?
ਫੁੱਫੜ ਜੀ ਤੇਰੇ ਨਾ ਗਏ ਜਰਾ ਕੰਮ।
ਅੱਛਾ ਅੱਛਾ।
ਆਉਣੇ ਵਾਲੇ ਹੋਣੇ ਆ।
ਚਲੋ ਕੋਈ ਗੱਲ ਨਹੀਂ, ਆ ਜਾਂਦੇ ਆ।
ਹਾਂ, ਮਾਰਨੀ ਆਵਾਜ਼ ਉਹਨਾਂ ਨੂੰ ਨਾਲੇ।
ਕੋਈ ਗੱਲ ਨਹੀਂ।
ਹਾਂ, ਤੂੰ ਬਹਿ ਜਾ, ਕੋਈ ਗੱਲ ਨਹੀਂ, ਮੈਂ ਆਉਣੀ ਆ ਪਾਣੀ ਲੈ ਕੇ।
ਜਿੱਦਾਂ ਭੂਆ ਜੀ ਕਹਿਣ ਡੇ ਆ, ਉਦਾਂ ਤੇ ਫਿਰ ਬੜੇ ਸੌਖੇ ਘਰ ਆ ਜਾਣੀ ਆ ਜੋਤ। ਚੱਲ ਇਹ ਆ, ਇਹ ਵੀ ਤੇ ਆਪਣੇ ਰਿਸ਼ਤੇਦਾਰ ਹੀ ਆ, ਨਾਲੇ ਸਗੀ ਤੇ ਭੂਆ ਵਾ, ਇਹ ਕਿਹੜੀ ਮਤਈ ਆ। ਚੱਲ ਕੋਈ ਗੱਲ ਨਹੀਂ, ਹੁਣ ਤਾਏ ਹੁਣੀ ਆਉਂਦੇ ਆ ਤੇ ਆਪੇ ਵੇਖ ਜਾਂਚ ਲੈਂਦੇ ਆ, ਜੋ ਕਰਨਾ ਹੋਊਗਾ ਫਿਰ ਉਹਨਾਂ ਹੀ ਕਰਨਾ। ਫੇਰ ਕਹਿਣਗੇ ਸਾਨੂੰ ਪਿੱਛੇ ਪਾਉਂਦੇ ਜੇ ਤੁਸੀਂ।